ਜਸ਼ਨ, ਕੀ ਕਰਦੀ ਐ?
ਮੰਮੀ, ਧਨੀਆ ਤੋੜਦੀ ਸੀ।
ਕਿਹਨੇ ਆਖਿਆ ਤੈਨੂੰ ਧਨੀਆ ਤੋੜਨ ਨੂੰ?
ਮੰਮੀ, ਸਬਜ਼ੀ ਚ ਪਾਉਣ ਵਾਸਤੇ ਤੋੜਦੀ ਸੀ।
ਤੈਨੂੰ ਚਿਕਨ ਕਿਹਾ ਸੀਗਾ ਬਣਾਉਣ ਵਾਸਤੇ, ਸੁਣਦੀ ਨਹੀਂ ਹੁੰਦੀ ਕਿ ਤੈਨੂੰ ਸਮਝ ਨਹੀਂ ਆਈਗੀ?
ਮੰਮੀ, ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ ਵੀ ਤੁਸੀਂ ਨਾ ਮੈਥੋਂ ਚਿਕਨ ਨਾ ਮੈਨੂੰ ਕਿਹਾ ਕਰੋ ਵੀ ਚਿਕਨ ਬਣਾ ਦੇ, ਵੀ ਤੁਹਾਨੂੰ ਪਤਾ ਨਾ ਮੈਂ ਵੀ ਅੰਮ੍ਰਿਤ ਛਕਿਆ ਗੁਰਾਂ ਦੀ ਸਿੰਘਣੀ ਆ, ਮੈਂ ਇਹੋ ਜਿਹੇ ਕੰਮ ਨਹੀਂ ਕਰਦੀ। ਜੀਵ ਹੱਤਿਆ ਤਾਂ ਮੰਮੀ ਉਹੀ ਪਾਪ ਹੁੰਦੀ ਆ।
ਜਦੋਂ ਤੈਨੂੰ ਕਿਹਾ ਨਾ, ਤੂੰ ਬਾਹਲੀ ਜ਼ਬਾਨ ਨਾਲ ਨਾ ਲੜਾ, ਚੁੱਪ ਕਰਕੇ ਚਿਕਨ ਬਣਾ ਲੈ। ਛੱਡ ਦੇ ਧਨੀਆ ਧੁਨੀਆ ਨੂੰ।
ਮੰਮੀ, ਮੈਂ ਚਿਕਨ ਮੈਂ ਮੰਮੀ ਸਬਜ਼ੀ ਬਣਾ ਲਈ ਆ, ਧਨੀਆ ਮੈਂ ਤਾਂ ਹੀ ਲਿਆ ਗਾ ਵੀ ਸਬਜ਼ੀ ਚ ਪਾਉਣ ਵਾਸਤੇ। ਚਿਕਨ ਤਾਂ ਮੰਮੀ ਮੈਂ ਬਣਾ ਨਹੀਂ ਸਕਦੀ, ਮੈਨੂੰ ਜਿਹੜਾ ਕੰਮ ਕਹੋਗੇ ਮੈਂ ਕਰ ਲੂੰ, ਪਰ ਮੈਂ ਚਿਕਨ ਨਹੀਂ ਬਣਾਉਂਦੀ।
ਕਿਵੇਂ ਨਹੀਂ ਬਣਾਉਣਾ ਪਊਗਾ ਤੈਨੂੰ, ਜਦੋਂ ਕਹੀ ਜਾਂਦੇ ਅਸੀਂ ਵੀ ਚਿਕਨ ਬਣਾਉਣਾਗਾ।
ਮੰਮੀ, ਮੇਰਾ ਨਹੀਂ ਜੀ ਕਰਦਾ ਚਿਕਨ ਬਣਾਉਣ ਨੂੰ, ਜੇ ਮੈਂ ਬਣਾਉਣਾ ਹੁੰਦਾ ਮੰਮੀ ਮੈਂ ਬਣਾ ਦਿੰਦੀ ਹੁਣ ਨੂੰ, ਪਰ ਮੈਂ ਨਹੀਂ ਬਣਾ ਸਕਦੀ।
ਜਿਹੜਾ ਕੰਮ ਤੈਨੂੰ ਕਿਹਾ ਨਾ, ਚੁੱਪ ਕਰਕੇ ਜਾ ਕੇ ਨਾ ਰਸੋਈ 'ਚ ਚਿਕਨ ਬਣਾ ਲੈ। ਬਾਹਲਾ ਨਾ ਉੱਚਾ ਨੀਵਾਂ ਜਿਹਾ ਬੋਲੀ, ਠੀਕ ਹੈ?
ਮੰਮੀ, ਮੈਂ ਚਿਕਨ ਨਹੀਂ ਬਣਾ ਸਕਦੀ, ਮੇਰਾ ਨਹੀਂ ਮਨ ਮੰਨਦਾ ਚਿਕਨ ਬਣਾਉਣ ਵਾਸਤੇ। ਤੁਹਾਨੂੰ ਨਾਲੇ ਪਹਿਲਾਂ ਕਿਹਾ ਸੀ ਮੰਮੀ ਵਰਗਿਆਂ ਨੇ ਵੀ ਇਹ ਚਿਕਨ ਬਣਾਇਆ ਨਹੀਂ ਕਰਦੀ, ਵੀ ਉਦੋਂ ਫਿਰ ਤੁਸੀਂ ਕਹਿ ਦਿੰਦੇ ਵੀ ਭਾਈ ਇਹਨੂੰ ਬਣਾਉਣਾ ਪਊਗਾ ਸਾਰਾ ਕੁਝ।
ਜਦੋਂ ਤੂੰ ਇੱਥੇ ਆ ਗਈ ਨਾ, ਤੈਨੂੰ ਸਾਰਾ ਸਾਡੇ ਮੁਤਾਬਕ ਹੀ ਚੱਲਣਾ ਪਊਗਾ।
ਮੰਮੀ, ਫਿਰ ਕੱਲਾ ਚਿਕਨ ਹੀ ਤਾਂ ਮੈਂ ਕਿਹਾ, ਮਨਾ ਕਰਦੀ ਆ ਵੀ ਮੈਂ ਨਹੀਂ ਬਣਾਉਂਦੀ, ਬਾਕੀ ਤਾਂ ਮੈਂ ਤੁਹਾਡੇ ਮੁਤਾਬਕ ਹੀ ਚੱਲੂੰਗੀ।
ਜੇ ਮੈਂ ਕਹਾਂਗੀ ਨਾ, ਉਹ ਤਾਂ ਬਣਾਉਣਾ ਹੀ ਪਊਗਾ। ਚੱਲ ਆ ਜਾ ਰਸੋਈ 'ਚ।
ਹਾਂ ਮੰਮੀ, ਲਾਇਆ ਹੀ?
ਹਾਂ, ਤਾਂ ਬਾੜ ਆਈ ਜਸ਼ਨ ਨੂੰ ਤੂੰ ਰਸੋਈ 'ਚ, ਉਹ ਬਣਾਊਗੀ ਚਿਕਨ, ਬਣਾਵੇ ਕਿਵੇਂ ਨਾ।
ਚੱਲ ਚੰਗਾ, ਕੋਈ ਨੀ, ਖਾ ਲਈ ਉਹਦਾ ਬਣਿਆ। ਮੈਂ ਉਹਨੂੰ ਕਿੰਨੇ ਵਾਰੀ ਕਿਹਾ ਸੀ, ਮੈਂ ਕਿਹਾ ਭਾਬੀ ਮੈਨੂੰ ਭੁਰਜੀ ਬਣਾ ਦੇ, ਇੱਕ ਵਾਰੀ ਵੀ ਨੀ ਬਣਾ ਕੇ ਦਿੱਤੀ।
ਮੈਂ ਮੈਂ ਉਹਨੂੰ ਰਸੋਈ 'ਚ ਵਾੜ ਆਈ, ਉਹ ਬਣਾਊਗੀ।
ਕਿਹਾ ਸੀ ਵੀ ਭਾਬੀ ਮੈਨੂੰ ਭੁਰਜੀ ਬਣਾ ਕੇ ਦੇ ਦੇ, ਬਣਾ ਕੇ ਨੀ ਦਿੱਤੀ। ਉਹ ਕਹਿੰਦੀ ਮੇਰਾ ਅੰਮ੍ਰਿਤ ਛਕਿਆ ਹੋਇਆ, ਕਹਿੰਦੀ ਮੈਂ ਕੁਛ ਨਹੀਂ ਬਣਾਉਂਦੀ, ਕਹਿੰਦੀ ਕੱਲੀ ਰੋਟੀ ਸਬਜ਼ੀ ਬਣਾਇਆ ਕਰੂੰਗੀ।
ਹੈਗੀ, ਆਪਣੇ ਮੁਤਾਬਕ ਹੀ ਚੱਲਣਾ ਪਊਗਾ ਉਹਨੂੰ, ਸਾਰਾ ਕੁਝ ਕਰੂਗੀ।
ਕੋਈ ਨੀ, ਕਰਵਾ ਲਿਓ ਫਿਰ, ਦੇਖ ਲਓ ਬਣ ਗਿਆ ਹੋਊਗਾ, ਜਾ ਕੇ ਦੇਖ।
ਨਹੀਂ, ਆਪੇ ਹੀ ਆਵਾਜ਼ ਮਾਰੂ ਜੇ ਬਣ ਗਿਆ। ਦੇਖ ਕੇ ਆਉਂਦੀ ਹੈ, ਬਣਾ ਲਿਆ ਹੋਊਗਾ, ਠੀਕ ਹੈ।
ਹਾਂ, ਦੇਖ।
ਆ ਗਿਆ ਪੁੱਤ?
ਹਾਂ ਹਾਂ।
ਤਪਾ ਰੱਖਿਆ ਭਾਈ ਉਹਨੇ ਤਾਂ।
ਕੀ ਹੋ ਗਿਆ, ਕੀ ਕਹਿਤਾ?
ਉਹਨੂੰ ਕਿਹਾ ਸੀਗਾ ਵੀ ਚਿਕਨ ਬਣਾ ਲੈ, ਅਹ ਚੱਕ ਕੇ ਉਹ ਦਾਲ ਮੱਥੇ ਮਾਰੀ, ਆਖੇ ਹੀ ਨਹੀਂ ਲੱਗਦੀ ਗੀ। ਜਿਹੜਾ ਕੰਮ ਕਹਿੰਦੇ ਆ ਕਿ ਜਮੀ ਨੀ ਕਹਿਣਾ ਮੰਨਦੀ ਗੀ। ਮਾੜਾ ਮੋਟਾ ਸਮਝਾਇਆ ਕਰ ਉਹਨੂੰ, ਝਿੜਕਿਆ ਕਰ।
ਨਾ
ਮੈਂ ਸਵੇਰੇ ਕਿਹਾ ਸੀ ਵੀਰੇ, ਦੋ ਵਾਰੀ ਮੈਂ ਕਹਿਤਾ, ਮੈਂ ਕਿਹਾ ਵੀ ਭੁਰਜੀ ਬਣਾ ਦੇ, ਜਦੋਂ ਆਪਾਂ ਸਬਜ਼ੀਆਂ ਸੁਬਜ਼ੀਆਂ ਖਾਂਦੇ ਨਹੀਂ ਹੈਗੇ ਕਿ ਫਿਰ ਜਿਹੜੀ ਬਣਾਈ ਆ ਹੁਣ ਆਪ ਹੀ ਖਾ ਲਈ, ਜਮੇ ਹੀ ਨਹੀਂ ਆਖੇ ਲੱਗਦੀ।
ਨਾ ਕਹਿ ਦਿੰਨੇ ਫਿਰ ਆਪਾਂ ਨੂੰ।
ਹਾਂ, ਪੁੱਛੋ ਤੁਸੀਂ ਜਾ ਕੇ।
ਹਾਂ, ਕਹਿਣਾ ਮੈਂ ਕਿ ਹੁਣੀ ਬਣਾ ਕੇ ਦੇ ਮੈਨੂੰ।
ਬੋਲ ਮਾਰਦੀ ਹੈ ਤੇਰੇ ਸਾਹਮਣੇ, ਦੇਖੀ ਆਖੇ ਲੱਗੂਗੀ। ਜਸ਼ਨ!
ਹਾਂਜੀ ਮੰਮੀ।
ਮੰਮੀ ਵਰਗੇ ਕੀ ਕਹਿੰਦੇ ਨੇ?
ਮੰਮੀ ਵਰਗੇ ਤਾਂ ਕੁਛ ਨਹੀਂ ਕਹਿੰਦੇ।
ਜਦੋਂ ਤੈਨੂੰ ਚੀਕਣ ਵਾਸਤੇ ਕਹੀ ਬਣਾ ਕੇ ਤਾਂ ਨਹੀਂ ਭੁਰਜੀ ਕਿਹਾ ਸੀਗਾ ਭੈਣ ਨੇ।
ਜੀ ਤੁਹਾਨੂੰ ਮੰਮੀ ਵਰਗਿਆਂ ਨੇ ਪਹਿਲਾਂ ਦੱਸਿਆ ਸੀ ਨਾ ਵੀ ਮੈਂ ਅੰਮ੍ਰਿਤ ਛਕਿਆ, ਮੈਂ ਨਹੀਂ ਚਿਕਨ ਬਣਾ ਸਕਦੀ, ਤੁਸੀਂ ਮੈਨੂੰ ਕਾਹਤੋਂ ਮਜਬੂਰ ਕਰਦੇ ਹੋ? ਤੁਸੀਂ ਵੀ ਇਹਨਾਂ ਦੇ ਨਾਲ ਹੀ ਰਲ ਗਏ ਮੰਮੀ ਵਰਗੇ।
ਤੇ ਮੂਹਰੇ ਬੋਲਦੀ ਨਾਲੇ ਤੂੰ।
ਮੂਹਰੇ ਨਹੀਂ ਮੈਂ ਬੋਲਦੀ, ਮੈਂ ਇਹ ਕਹਿੰਦੀ ਹਾਂ ਵੀ ਮੇਰਾ ਮਨ ਨਹੀਂ ਮੰਨਦਾ ਵੀ ਮੈਂ ਨਹੀਂ ਬਣਾ ਸਕਦੀ ਚਿਕਨ, ਬਾਕੀ ਕੰਮ ਤਾਂ ਮੈਂ ਹੀ ਕਰਦੀ ਹਾਂ।
ਫਿਰ ਹੋਰ ਕੌਣ ਬਣਾਊਗਾ?
ਜੀ ਮੈਂ ਤੁਹਾਨੂੰ ਐਂ ਕਹਿੰਦੀ ਹਾਂ ਵੀ ਜੇ ਚੱਲ ਤੁਸੀਂ ਖਾਣਾ ਹੀ ਤੁਸੀਂ ਬਾਹਰੋਂ ਮੰਗਾ ਕੇ ਖਾ ਲਓ, ਪਰ ਮੇਰਾ ਧਰਮ ਨਾ ਭ੍ਰਿਸ਼ਟ ਕਰਾਓ, ਮੈਂ ਹੱਥ ਨਹੀਂ ਲਾਉਣਾ ਚਾਹੁੰਦੀ।
ਉਹ ਬਣਾਉਂਦੀ ਉਦੋਂ ਕਿਵੇਂ ਨਹੀਂ ਕਿਵੇਂ ਨਹੀਂ ਬਣਦੀ ਤੂੰ?
ਬਣਾਉਂਦੀ ਤਾਂ ਕਿਵੇਂ ਨਹੀਂ, ਦੇਖੀ ਲੈ ਇਹਨੂੰ ਬਾਹਲੀ ਜ਼ਮਾਨ ਲੜਾਉਂਦੀ ਹੈਗੀ।
ਨਹੀਂ, ਮੈਂ ਨਹੀਂ ਬਣਾਉਂਦੀ, ਨਹੀਂ ਬਣਾਉਂਦੀ ਮੈਂ।
ਬਾਹਰ ਵੀ ਨਾ ਸੁਣਦੇ ਵੀ ਬਹੂ ਨੂੰ ਕੁੱਟੀ ਜਾਂਦੇ, ਬਾਹਰ ਵੀ ਨਾ ਸੁਣਦੇ ਵੱਡੇ
ਬਣਾਉਂਦੀ ਕਿ ਨਹੀਂ?
ਰੋਈ ਜਾਂਦੇ, ਚਲ ਆਪਣੀ ਰੋਈ ਜਾਂਦੇ।
ਮੇਰੇ ਮਾਂ ਪਿਓ ਨੂੰ ਐਂ ਸੀਗਾ ਵੀ ਅਸੀਂ ਧੀ ਵਿਆਹ ਕੇ ਆਪਦਾ ਫਰਜ਼ ਨਿਭਾਤਾ, ਪਰ ਉਹਨਾਂ ਨੂੰ ਐਂ ਨਹੀਂ ਪਤਾ ਵੀ ਸਾਡੀ ਧੀ ਕਿੰਨੀ ਕੁ ਔਖੀ ਹੈ, ਵੀ ਕਿਹੋ ਜਿਹਿਆਂ ਦੇ ਵੱਸ ਪੈ ਗਈ ਮੇਰੀ ਧੀ, ਵੀ ਉਹ ਕਿੰਨੀ ਔਖੀ ਹੈ, ਮੈਂ ਤਾਂ ਦੱਸ ਵੀ ਨਹੀਂ ਸਕਦੀ। ਹੁਣ ਮੈਂ ਆਪਦਾ ਦੁੱਖ ਕਿਹਨੂੰ ਦੱਸਾਂ? ਜੇ ਮਾਂ ਕੋਲੇ ਗੱਲ ਕਰਦੀ ਹਾਂ, ਉਹ ਪਿਓ ਨੂੰ ਦੱਸੂ, ਪਿਓ ਆਪ ਵਿਚਾਰਾ ਮਸਾਂ ਵੀਹ ਤੀਹ ਹਜ਼ਾਰ ਰੁਪਈਆ ਕਮਾਉਂਦਾ, ਭਰਾਵਾਂ ਨੂੰ ਪਤਾ ਲੱਗੂ, ਭਰਾ ਦੁਖੀ ਹੋਣਗੇ, ਨਵਾਂ ਖੂਨ ਹੈ, ਵਾਧਾ ਵੱਧ ਜੂਗਾ, ਰਿਸ਼ਤੇ ਖਰਾਬ ਹੋ ਜਾਣਗੇ। ਹੁਣ ਚਲੋ ਜਿੱਥੇ ਕਰਮ ਲਿਖ ਕੇ ਰੱਬ ਨੇ ਇੱਥੇ ਹੀ ਕੱਟਣਾ ਪਊਗਾ ਮੈਨੂੰ। ਫੋਨ ਤਾਂ ਕਰ ਲੈਂਦੀ ਹਾਂ, ਮਾੜਾ ਜਿਹਾ ਮਨ ਹੌਲਾ ਹੋ ਜੂਗਾ, ਪਰ ਮਾਂ ਨੂੰ ਕੁਛ ਨਹੀਂ ਦੱਸ ਸਕਦੀ। ਇੱਕ ਧੀ ਐਡੀ ਮਜਬੂਰ ਹੋ ਜਾਂਦੀ ਹੈ ਆਪਦਾ ਘਰ ਵਸਾਉਣ ਦੀ ਮਾਰੀ ਵੀ ਉਹ ਮਾਂ ਨੂੰ ਆਪਦੇ ਦੁੱਖ ਦਰਦ ਵੀ ਨਹੀਂ ਸੁਣਾ ਸਕਦੀ। ਇਹੋ ਜਿਹੇ ਬੰਦਿਆਂ ਨਾਲ ਮੇਰਾ ਬਾਪ ਵਾਤਾ। ਚੱਲ ਉੱਠ ਕੇ ਕੰਮ ਕਰਾਂ, ਕੰਮ ਤਾਂ ਫੇਰ ਵੀ ਕਰਨਾ ਹੀ ਪਊਗਾ। ਫਿਰ ਕਿਹੜਾ ਇਹਨਾਂ ਚੋਂ ਕਿਸੇ ਨੇ ਮੇਰੇ ਤੇ ਤਰਸ ਕਰਨਾ ਜੇ ਹੁਣ ਅਸੀਂ ਇਹਨੂੰ ਕੁੱਟ ਕੇ ਹਟੇ ਹਾਂ, ਕੰਮ ਨਾ ਕਰਾਈਏ। ਘਰ ਵਸਾਉਣ ਵਾਸਤੇ ਤਾਂ ਸਾਰਾ ਕੁਛ ਝੱਲਣਾ ਪਊ। ਕਿਹਨੂੰ ਸੁਣਾਵਾਂ ਆਪਦੇ ਦੁੱਖ? ਜੇ ਦੱਸਦੀ ਹਾਂ ਤਾਂ ਮੇਰਾ ਘਰ ਖਰਾਬ ਹੋ ਜੂ। ਇਹਨਾਂ ਦੀ ਮੰਨ ਵੀ ਨਹੀਂ ਸਕਦੀ। ਗੁਰਾਂ ਦੇ ਸਿੰਘ ਨਹੀਂ ਹੋ ਕੇ ਹੁਣ ਮੈਂ ਨਹੀਂ ਕਰ ਸਕਦੀ ਇਹ ਜਿਹੇ ਪਾਪ ਵਾਲੇ ਕੰਮ।
ਇੱਕ ਵੀ ਜਾਣਾ ਸਮਝਾਉਣ ਵਾਲਾ ਨਹੀਂ ਵੀ ਉਹ ਦੂਜਿਆਂ ਨੂੰ ਸਮਝਾ ਦੇ ਵੀ ਇਹ ਜਿਹੇ ਕੰਮ ਨਹੀਂ ਕਰਨਾ ਚਾਹੁੰਦੀ ਕੁੜੀ, ਆਪਾਂ ਮਜਬੂਰ ਨਾ ਕਰੀਏ। ਸਾਰੇ ਇੱਕ ਨਾਲ ਦੇ ਨੇ। ਹਾਂ, ਮੰਮੀ ਦਾ ਫੋਨ ਆਈ ਜਾਂਦਾ, ਚੱਲ ਵਿਚਾਰੀ ਨਾਲ ਗੱਲ ਕਰ ਹੀ ਲੈਂਦੀ ਹਾਂ। ਹੈਲੋ।
ਜਸਨ ਪੁੱਤ, ਕਿਵੇਂ ਹੈ?
ਹਾਂ ਮੰਮੀ। ਵਧੀਆ ਮੰਮੀ, ਤੁਸੀਂ ਦੱਸੋ?
ਅੱਛਾ, ਠੀਕ ਹੈ। ਹੋਰ ਘਰ ਪਰਿਵਾਰ ਦੇ ਸਾਰੇ ਠੀਕ ਨੇ?
ਹਾਂ ਮੰਮੀ, ਸਾਰੇ ਠੀਕ ਨੇ। ਹੋਰ ਆਪਣੇ ਦੱਸੋ, ਸਾਰੇ ਠੀਕ ਨੇ?
ਪੁੱਤ, ਆਪਣੇ ਠੀਕ ਹੈ। ਤੇਰੀ ਬਾਜ ਨਹੀਂ ਵਧੀਆ ਆਉਂਦੀ।
ਉਹੀ ਲੱਗਦਾ ਮੰਮੀ, ਆਵਾਜ਼ ਨੂੰ ਤਾਂ ਕੁਛ ਨਹੀਂ ਹੋਇਆ।
ਆਹੋ, ਮੈਨੂੰ ਜੇ ਲੱਗਦੀ ਹੈ ਬਾਜ ਜਿਵੇਂ ਕੋਈ ਔਖੇ ਜਿਹੀ ਦੀ ਆਵਾਜ਼ ਆਉਂਦੀ ਹੁੰਦੀ ਆ।
ਨਾ ਨਾ ਮੰਮੀ, ਆਵਾਜ਼ ਤਾਂ ਉਹੀ ਸੋਨੂੰ ਭੁਲੇਖਾ ਪੈ ਗਿਆ। ਭਲਾ ਮੈਨੂੰ ਕਾਹਦੀ ਔਖ ਹੋਣੀ ਹੈ?
ਤਾਂ ਹੀ ਕਹਿੰਦੇ ਮੈਂ ਕਿਹਾ ਤੇਰੀ ਬਾਜ ਵਿੱਚ ਸ਼ਾਂਤੀ ਆਈ ਤਾਂ ਸੁੱਖ ਨਾਲ ਵਧੀਆ ਆਪਦੇ ਘਰੇ ਚ ਮੌਜ ਕਰਦੀ ਹੈ ਵੀ ਅੱਜ ਤੇਰੀ ਬਾਜ ਆਈ ਕਾਹਤੋਂ ਆਉਂਦੀ ਹੈ?
ਹਾਂ ਮੰਮੀ, ਉਹੀ ਲੱਗਦਾ ਮੰਮੀ, ਉਹ ਬਸ ਪਾਣੀ ਪੂਣੀ ਕਈ ਵਾਰੀ ਪੀਤਾ ਜਾਂਦਾ ਪਸੀਨੇ ਆਏ ਚ, ਫਿਰ ਬਸ ਥੋੜਾ ਜਿਹਾ ਗਲਾ ਜਿਹਾ ਖਰਾਬ ਹੋ ਗਿਆ।
ਹਾਂ। ਅੱਛਾ।
ਬਾਕੀ ਮੰਮੀ ਮਾੜਾ ਮੋਟਾ ਤਾਂ ਦੇਖੋ ਸਾਰੇ ਘਰਾਂ 'ਚ ਹੀ ਚੱਲਦਾ ਰਹਿੰਦਾ ਹਨਾ।
ਹਾਂ।
ਨਵੇਂ ਨਵੇਂ ਧੀ ਪੁੱਤ ਨੂੰ ਥੋੜਾ ਜਿਹਾ ਐਡਜਸਟ ਕਰਨਾ ਔਖਾ ਹੋ ਜਾਂਦਾ ਹੈ।
ਹਾਂ।
ਤੇ ਊਂ ਤਾਂ ਵਧੀਆ ਬਾਹਲੇ ਚੰਗੇ ਨੇ, ਮੇਰੇ ਸਹੁਰਾ ਪਰਿਵਾਰ ਤਾਂ ਸਾਰੇ ਬਾਹਲੇ ਵਧੀਆ ਨੇ।
ਹਾਂ ਪੁੱਤ, ਐਂ ਆ ਕਿਤੇ ਕੋਈ ਜ਼ਿਆਦਾ ਤਾਂ ਨਹੀਂ?
ਨਾ ਨਾ, ਵਧੀਆ ਨੇ ਮੰਮੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਹਾਂ।
ਜੇ ਭਲਾ ਨਾ ਚੰਗੇ ਹੁੰਦੇ ਮੈਂ ਤੁਹਾਨੂੰ ਦੱਸਦੀ ਨਾ।
ਹਾਂ, ਚੱਲਦੀ ਆ ਫਿਰ ਲੁੱਕ ਵੀ ਰੱਖ ਲੈਂਦੀਆਂ ਨਾ।
ਨਾ ਨਾ ਮੰਮੀ, ਇਹ ਤਾਂ ਵਧੀਆ ਨੇ ਵਿਚਾਰੇ, ਸਾਰੇ ਬਾਹਲੇ ਚੰਗੇ ਨੇ।
ਚੰਗਾ ਪੁੱਤ।
ਹਾਂ, ਸਾਰੇ ਵਧੀਆ ਨੇ।
ਚੰਗਾ।
ਚੱਲ ਮੰਮੀ ਠੀਕ ਹੈ, ਮੈਂ ਤੁਹਾਨੂੰ ਫੇਰ ਫੋਨ ਕਰੂੰ ਚੰਗਾ। ਮੈਂ ਨਾ ਹੁਣ ਬਸ ਰੈਸਟ ਵੀ ਕਰੀ ਜਾਂਦੀ ਸੀ।
ਚੰਗਾ ਪੁੱਤ।
ਠੀਕ। ਮੈਂ ਮਾਂ ਨੂੰ ਕੀ ਦੱਸਾਂ ਵਿਚਾਰੀ ਨੂੰ ਵੀ ਮੈਨੂੰ ਹੁਣੀ ਕੁੱਟ ਕੇ ਹਟੇ ਨੇ, ਐਂ ਦੱਸ ਸਕਦੀ ਹਾਂ ਆਪਣੀ ਮਾਂ ਨੂੰ? ਕਿਹੜੇ ਮੂੰਹ ਨਾਲ ਦੱਸਾਂ? ਉਹਦੀ ਆ ਜਾਣਗੇ ਗੁੱਸੇ ਦੇ ਵਿੱਚ ਉੱਠ ਕੇ ਵੀ ਇਹਨਾਂ ਨੇ ਆਹ ਕੀ ਕੀਤਾ ਗਾ। ਪਰ ਮੈਂ ਆਪਦਾ ਘਰ ਥੋੜ੍ਹੀ ਖਰਾਬ ਕਰਨਾ ਹੈ। ਚੱਲ ਕੋਈ ਗੱਲ ਨਹੀਂ, ਕੀ ਪਤਾ ਹੌਲੀ ਹੌਲੀ ਸਿਆਣੀ ਹੋ ਜਾਣ, ਸੁਧਰੀ ਜਾਣ। ਸ਼੍ਰੀ ਵਾਹਿਗੁਰੂ, ਹੇ ਪਰਮਾਤਮਾ ਸਭ ਨੂੰ ਸਮੱਤ ਬਖਸ਼ੀ। ਹੇ ਪਰਮਾਤਮਾ ਮੈਨੂੰ ਆਪਦੇ ਚਰਨਾਂ 'ਚ ਲਾਈ ਰੱਖੀ।
ਜਸ਼ਨ, ਕੀ ਕਰੀ ਜਾਂਦੀ ਐ?
ਪਾਠ ਇੱਕ ਟਾਈਮ ਹੁੰਦਾਗਾ, ਸਵੇਰੇ ਪਾਠ, ਸ਼ਾਮ ਨੂੰ ਪਾਠ। ਜਦੋਂ ਤੂੰ ਸਾਡੇ ਆਖੇ ਨਹੀਂ ਲੱਗਣਾ, ਜਿਹੜਾ ਕੁਛ ਤੈਨੂੰ ਕਹਿਣੇ ਅਸੀਂ ਉਹ ਨਹੀਂ ਬਣਾ ਕੇ ਦੇਣਾ, ਫਿਰ ਪਾਠ ਕਰੇ ਦਾ ਕੀ ਰਾਈਜ਼ ਹੋਇਆ ਭਾਈ ਸਾਨੂੰ?
ਦੀਦੀ ਮੇਰੀ ਗੱਲ ਸੁਣੋ, ਪਾਠ ਕਰਨਾ ਤਾਂ ਚੰਗੀ ਚੰਗਾ ਕੰਮ ਹੀ ਹੈ। ਮੈਂ ਤਾਂ ਇੱਕ ਚੰਗਾ ਕੰਮ ਹੀ ਕਰਦੀ ਐ, ਇਹਦੇ ਨਾਲ ਤਾਂ ਆਪਣੇ ਸਾਰੇ ਘਰ ਦਾ ਹੀ ਭਲਾ ਗਾ। ਇਹ ਕਿਹੜਾ ਕੋਈ ਮਾੜਾ ਕੰਮ ਹੈ ਪਾਠ ਕਰਨਾ? ਮੰਮੀ ਮੈਂ ਤਾਂ ਤੁਹਾਨੂੰ ਸਗੋਂ ਦੀ ਐਂ ਕਹਿਣੀ ਆ, ਤੁਸੀਂ ਵੀ ਪਾਠ ਕਰਿਆ ਕਰੋ।
ਇੱਕ ਟਾਈਮ ਪਾਠ ਕਰ ਲਿਆ ਕਰ ਪੁੱਤ, ਸਾਰਾ ਦਿਨ ਨੀ ਪਾਠ ਕਰਿਆ ਜਾਂਦਾ, ਕੰਮ ਵੀ ਕਰ ਲਿਆ ਕਰ। ਕੰਮ ਮੈਨੂੰ ਤਾਂ ਐਂ ਲੱਗਦਾ ਕੰਮ ਤੋਂ ਟਲਦੀ ਪਾਠ ਕਰਦੀ ਐ ਤੂੰ।
ਨਹੀਂ ਮੰਮੀ, ਪਾਠ ਤਾਂ ਕਰਨਾ ਹੀ ਹੁੰਦਾ ਸੁਬਾਹ ਸ਼ਾਮ, ਤੇ ਕੰਮ ਤੋਂ ਟਲਣ ਵਾਲੀ ਤਾਂ ਕੋਈ ਗੱਲ ਨਹੀਂ। ਨਾਲੇ ਮੈਂ ਤਾਂ ਮੰਮੀ ਸਾਰਾ ਕੰਮ ਕਰਕੇ ਫੇਰ ਪਾਠ ਪੜਨ ਬੈਠੀ।
ਕੱਪੜੇ ਕੌਣ ਧੋਊਗਾ ਜਿਹੜਾ ਢੇਰ ਲੱਗਿਆ ਪਿਆ ਹੈਗਾ?
ਮੰਮੀ ਕੱਪੜੇ ਮੈਂ ਧੋ ਧੋ ਲੂੰਗੀ। ਮੰਮੀ ਮੇਰੀ ਗੱਲ ਸੁਣਿਓ, ਮੈਂ ਤੁਹਾਨੂੰ ਐਂ ਕਹਿਣੀ ਆ ਵੀ ਤੁਸੀਂ ਵੀ ਨਾ ਪਾਠ ਕਰਿਆ ਕਰੋ, ਵੀ ਉਮਰ ਦੇ ਹਿਸਾਬ ਨਾਲ ਨਾ ਰੱਬ ਨਾਲ ਜ਼ਰੂਰ ਜੁੜਨਾ ਚਾਹੀਦਾ ਸਾਰਿਆਂ ਨੂੰ, ਤੇ ਸਗੋਂ ਦੀ ਤੁਹਾਡੀ ਉਮਰ ਆ, ਤੁਸੀਂ ਵੀ ਪਾਠ ਕਰਿਆ ਕਰੋ, ਮ, ਆਪਣੇ ਘਰ ਦਾ ਭਲਾ ਹੋਊਗਾ।
ਕੱਪੜੇ ਧੋ ਲਾ ਪਹਿਲਾਂ।
ਨਾਲ ਤਾਂ ਮੰਮੀ ਪਾਠ ਪੂਜਾ ਹੀ ਜਾਂਦੀ ਐ, ਕੰਮ ਤਾਂ ਸਾਰੇ ਇੱਥੇ ਹੀ ਰਹਿ ਜਾਂਦੇ ਆ।
ਮੱਤ ਸਿਖਾਉਂਦੀ ਐ ਲੈ।
ਹੂੰ, ਤੂੰ ਕਰ ਲਿਆ ਕਰ ਪਾਠ, ਕੋਈ ਨੀ। ਆ ਜਾ ਮੰਮੀ।
ਪਤਾ ਨਹੀਂ ਮਾਵਾਂ ਧੀਆਂ ਨੂੰ ਕਾਹਤੋਂ ਨਹੀਂ ਸਮਝ ਆਉਂਦੀ, ਇਹਨਾਂ ਨੂੰ ਮੇਰੀ ਗੱਲ ਸਮਝ ਨਹੀਂ ਆਉਂਦੀ ਕਿ ਮੈਂ, ਮੈਂ ਮਤਲਬ ਇਹਨਾਂ ਨੂੰ ਸਮਝਾ ਨਹੀਂ ਸਕਦੀ ਵੀ ਕਿਹੜੇ ਤਰੀਕੇ ਨਾਲ ਸਮਝਾਵਾਂ। ਲੈ ਇਹਨਾਂ ਨੂੰ ਪਾਠ ਪੂਜਾ ਕਰਨਾ ਵੀ ਮਾੜਾ ਲੱਗਦਾ। ਐ ਨਹੀਂ ਵੀ ਸਾਡੇ ਘਰ 'ਚ ਬਰਕਤ ਰਹੂਗੀ, ਪਾਠ ਕਰਨਾ ਤਾਂ ਚੰਗਾ ਕੰਮ ਹੀ ਹੈ। ਕਿੱਥੇ ਤਾਂ ਕਹਿਣਾ ਸੀ ਵੀ ਚੱਲ ਵਧੀਆ ਮੇਰੀ ਨੂੰਹ ਪਾਠ ਪੂਜਾ ਨਾਲ ਜੁੜੀ ਹੋਈ ਹੈ, ਕਿੱਥੇ ਲੈ ਮੈਨੂੰ ਪਾਠ ਕਰਨ ਨਹੀਂ ਦਿੰਦੇ, ਕਹਿੰਦੇ ਸੀ ਕਹਿੰਦੇ ਵੀ ਗੁਰਦੁਆਰੇ ਵੀ ਵਗ ਜਾ ਕਰੇ, ਵੀ ਅਸੀਂ ਕੁਛ ਨਹੀਂ ਕਹਿੰਦੇ। ਹੁਣ ਤਾਂ ਘਰੇ ਬੈਠੀ ਨੂੰ ਪਾਠ ਵੀ ਨਹੀਂ ਕਰਨ ਦਿੰਦੇ, ਵਿਚਾਲੋਂ ਖੜਾ ਕਰ ਦਿੰਦੇ ਆ ਵੀ ਉੱਠ ਕੇ ਕੰਮ ਕਰ ਲੈ। ਗੁਰਦੁਆਰੇ ਤਾਂ ਮੈਨੂੰ ਲੈ ਕੇ ਕੀ ਜਾਣਾ ਸੀ। ਚੱਲ ਮੈਂ ਤਾਂ ਫੇਰ ਵੀ ਕਹਿਣੀ ਆ, ਪ੍ਰਮਾਤਮਾ ਤਾਂ ਅੰਦਰ ਹੀ ਵਸਦਾ ਹੈ, ਵੀ ਚੱਲ ਮੈਨੂੰ ਘਰੇ ਤਾਂ ਪਾਠ ਕਰਨ ਦੇ ਦਿਆ ਕਰ। ਭਾਂਡੇ ਤਾਂ ਮਾਂਜ ਲਏ, ਹੁਣ ਮੈਂ ਝਾੜੂ ਕੱਢ ਦਿੰਨੀ ਆ। ਝਾੜੂ ਜੇ ਪਤਾ ਨਹੀਂ ਕਿੱਥੇ ਰੱਖਤਾ। ਫਟਾਫਟ ਕੰਮ ਨਿਬੇੜਨਾ, ਨਹੀਂ ਤਾਂ ਮਾਵਾਂ ਧੀਆਂ ਦੋਨੇ ਲੜਨ ਲੱਗ ਜਾਣਗੀਆਂ।
ਵੀਰੇ, ਆ ਮੰਮੀ ਬੁਲਾਈ ਜਾਂਦੇ ਆ।
ਹਾਂ,
ਗੱਗੀ ਪੁੱਤ, ਨਾ ਤਾਂ ਉਹ ਕੰਮ ਕਰੇ ਨਾ ਹੀ ਉਹ ਕਹਿਣੇ 'ਚ ਚੱਲੇ।
ਠੀਕ ਆ।
ਹੁਣ ਹੱਲ ਦੱਸ ਉਹਦਾ ਕੀ ਕਰੀਏ?
ਉਹ ਇੱਕ ਹੱਲ ਰਹਿ ਗਿਆ ਇਹਦਾ ਤਾਂ, ਬਸ ਇਹਨੂੰ ਦੇ ਕੇ ਦਵਾਈ ਇਹਨੂੰ ਚੱਕ ਦਿੰਦੇ ਇਹਦਾ।
ਕਰ ਦਈਏ ਫਿਰ?
ਹਾਂ, ਕਰ ਦਿੰਦੇ ਆ।
ਚੱਲ ਫਿਰ ਮੂਰਤੀ ਐਂ ਹੀ ਲੋਟ ਆਊਗਾ।
ਇਹ ਆਪਦੇ ਪੇਕਿਆਂ ਨੂੰ ਵੀ ਨੀ ਕੁਛ ਦੱਸਦੀ ਵੀਰੇ, ਐਂ ਕਹਿੰਦੀ ਆ ਵੀ ਮੇਰੇ ਤਾਂ ਸਹੁਰੇ ਬਾਹਲੇ ਚੰਗੇ ਨੇ ਤੇ ਆਪਣੇ ਤੇ ਉਹਨਾਂ ਦਾ ਵੀ ਨੀ ਸ਼ੱਕ ਜਾਣਾ।
ਮੈਂ ਚਲੋ ਬਸ ਠੀਕ ਆ, ਆਪਾਂ ਅੱਜ ਕਰ ਦਿੰਦੇ ਹਾਂ ਇਹਦਾ ਕੰਮ।
ਠੀਕ ਹੈ ਫਿਰ, ਚੱਲ ਮੰਮੀ, ਠੀਕ ਹੈ ਨਾ?
ਮੰਮੀ ਮੈਂ ਸਾਰਾ ਕੰਮ ਨਿਬੇੜ ਲਿਆ,
ਚੱਲ ਤੂੰ ਪੈ, ਅਸੀਂ ਆਉਂਦੇ ਹਾਂ ਦੋ ਮਿੰਟ।
ਬਹਿ ਜਾ ਭਾਬੀ, ਅਸੀਂ ਆਉਂਦੇ ਹਾਂ।
ਤੁਸੀਂ ਵੀ ਬਹਿ ਜਾਓ ਨਾ, ਮੈਂ ਤੁਹਾਡੇ ਕੋਲੇ
ਭਾਈ ਆ ਜਾ।
ਆਉਣੇ ਆ,
ਬੈਠਣੀ ਆ।
ਨਾ ਬਸ ਆਨੇ ਪੈ।
ਆਉਣੇ ਆ,
ਤੁਸੀਂ ਤਿੰਨੇ ਕਿੱਧਰ ਜਾਂਦੇ ਹੋ?
ਆਉਣੇ ਆ, ਕਿਤੇ ਨੀ ਜਾਂਦੇ, ਪੈ ਜਾ। ਤੂੰ ਦਮ ਲੈ ਲੈ, ਕੱਚੀ ਹੈ ਨਾ, ਕੰਮ ਬਾਹਲਾ ਕਰਕੇ ਹਟੀ।
ਮੈਂ ਤਾਂ ਆਈ ਆਈ ਸੀ ਉਰੇ, ਮੈਂ ਕਿਹਾ ਚੱਲ ਵਧੀਆ ਤਿੰਨੇ ਜਾਣੇ ਬੈਠੇ ਨੇ, ਮੈਂ ਵੀ ਬਹਿ ਜੂੰਗੀ ਵਿੱਚ, ਵੀ ਕੁਛ ਟਾਈਮ ਗੱਲਾਂ ਬਾਤਾਂ ਕਰਾਂਗੇ। ਉੱਠ ਕੇ ਵਗ ਗਈ, ਬਹਿੰਦੇ ਨਹੀਂ ਮੇਰੇ ਵਿੱਚ, ਇਹਨਾਂ ਦਾ ਮਨ ਹੀ ਨਹੀਂ ਮਿਲਦਾ ਮੇਰੇ ਨਾਲ। ਉਹ ਤਾਂ ਮੇਰੇ ਕੋਲ ਬਹਿੰਦੇ ਨਹੀਂ, ਮੈਂ ਤਾਂ ਪਈ ਜਾਂਦੀ ਹਾਂ ਥੋੜ੍ਹਾ ਚਿਰ।
ਵੀਰੇ, ਆ ਆ ਆ ਕੀ ਕਰ ਆ ਕੀ ਕਰਦੇ ਹੋ?
ਲੱਤਾਂ ਫੜ ਲੈ, ਲੱਤਾਂ ਲੱਤਾਂ।
ਆ ਕੀ ਕਰਤਾ ਤੂੰ? ਆ ਕੀ ਕਰਤਾ? ਆ ਮੈਨੂੰ ਕੀ ਦੇਤਾ? ਆ ਕੀ ਪਿਆਇਆ ਮੈਨੂੰ ਤੁਸੀਂ?
ਕੁਛ ਨਹੀਂ ਪਿਆ, ਕੁਛ ਨਹੀਂ ਪਿਆ। ਆ ਜਾ ਮੰਮੀ, ਆ ਜਾ, ਆ ਜਾ।
ਚਲੋ ਆਪਾਂ ਚੱਲ।
ਆ ਮੈਨੂੰ ਕੀ ਪਿਆਤਾ ਕੌੜਾ ਕੌੜਾ? ਨਾਲੇ ਕਹਿੰਦੇ ਸੀ ਵੀ ਫੌਜੀ ਤਾਂ ਦੇਸ਼ ਦੀ ਸੁਰੱਖਿਆ ਵਾਸਤੇ ਹੁੰਦੇ ਨੇ, ਪਰ ਮੇਰੇ ਬੰਦੇ ਤੋਂ ਤਾਂ ਆਪਣੀ ਜਨਾਨੀ ਦੀ ਰੱਖਿਆ ਵੀ ਨਹੀਂ ਹੋਈ। ਜੇ ਮੈਂ ਨਹੀਂ ਪਸੰਦ ਸੀ ਮੈਨੂੰ, ਤੁਸੀਂ ਊਂ ਛੱਡ ਦਿਓ, ਪਰ ਮੈਨੂੰ ਮਾਰਨ ਦੀ ਕੋਸ਼ਿਸ਼ ਤਾਂ ਨਾ ਕਰੋ। ਮੇਰਾ ਕੀ ਕਸੂਰ ਹੈ ਵੀ ਮੈਂ ਗੁਰੂ ਦੇ ਲੜ ਲੱਗੀ ਹਾਂ, ਮੈਂ ਤੁਹਾਡਾ ਕਹਿਣਾ ਨਹੀਂ ਮੰਨਦੀ। ਇਹੋ ਜਿਹੇ ਫੌਜੀਆਂ ਦਾ ਕੀ ਭਾਅ ਜਿਹੜਾ ਆਪਦੇ ਘਰ ਦੀ ਇੱਕ ਔਰਤ ਦੀ ਰੱਖਿਆ ਨਹੀਂ ਕਰ ਸਕਦਾ। ਮੈਂ ਫੋਨ ਕਰਾਂ। ਫੋਨ ਵੀ ਨਹੀਂ ਲੱਗਦਾ ਮੰਮੀ ਨੂੰ। ਮੈਂ ਘਰ ਵਸਾਉਣ ਦੇ ਚੱਕਰ 'ਚ ਉਹਨਾਂ ਨੂੰ ਕੋਈ ਗੱਲ ਨਹੀਂ ਦੱਸੀ। ਜੇ ਮੇਰੇ ਮਾਂ ਪਿਓ ਨੂੰ ਪਤਾ ਲੱਗਦਾ, ਮੈਨੂੰ ਲੈ ਜਾਂਦੇ। ਮਰਨ ਵਾਸਤੇ ਨਹੀਂ ਛੱਡਦੇ ਸੀ ਮੇਰੇ ਮਾਂ ਪਿਓ ਮੈਨੂੰ। ਮੈਂ ਕਿਉਂ ਨਹੀਂ ਕੋਈ ਗੱਲ ਦੱਸੀ? ਦੀਦੀ, ਮੈਂ ਕਿਹਨੂੰ ਬਾਜਾਂ ਮਾਰਦੀ ਆ? ਜੇ ਉਹਨਾਂ ਨੇ ਮੈਨੂੰ ਬਚਾਉਣਾ ਹੁੰਦਾ, ਮੈਨੂੰ ਜੇਲ੍ਹ ਕਿਉਂ ਦਿੰਦੇ? ਹਾਏ, ਮੇਰਾ ਕੋਈ ਵੀ ਨਹੀਂ ਜਿਹੜਾ ਮੈਨੂੰ ਬਚਾ ਸਕੇ। ਮੈਂ ਕੀ ਕਰਾਂ? ਹਾਏ ਮਾਂ, ਮਾਂ ਮੈਨੂੰ ਬਚਾ ਲਾ। ਮਾਂ, ਮੈਨੂੰ ਮਾਫ ਕਰੀ, ਮੈਂ ਤੈਨੂੰ ਕੁਛ ਵੀ ਨਹੀਂ ਦੱਸ ਸਕੀ। ਇਹਨਾਂ ਨੇ ਮੈਨੂੰ ਕਿੰਨਾ ਦੁਖੀ ਕਰਿਆ, ਮੈਂ ਤੈਨੂੰ ਕਿਉਂ ਨਹੀਂ ਦੱਸਿਆ? ਪਤਾ ਨਹੀਂ ਮੇਰੇ ਵਰਗੀਆਂ ਕਿੰਨੀਆਂ ਕੁ ਕੁੜੀਆਂ ਸਬਰ ਦਾ ਘੁੱਟ ਭਰ ਕੇ ਆਪਦੀ ਜ਼ਿੰਦਗੀ ਖਰਾਬ ਕਰ ਲੈਂਦੀਆਂ।
ਇਹ ਆਪਾਂ ਨੂੰ ਤਾਂ ਜਮਾ ਟੈਨਸ਼ਨ ਨਹੀਂ ਹੈਗੀ ਗੀ। ਇਹਨੇ ਕਿਹੜਾ ਕੋਈ ਪੇਕਿਆਂ ਕੋਈ ਗੱਲ ਕੀਤੀ ਹੈਗੀ।
ਹਾਂ, ਉਹਦਾ ਪਤਾ ਪਾਪਾ ਫੋਨ ਤਾਂ ਕਰਨੀ ਹੁੰਦੀ ਸੀ, ਕਰਦੀ ਆਪਾਂ ਫੜ ਲੈਂਦੇ ਸੀਗੇ।
ਨਹੀਂ, ਉਹਨਾਂ ਨੂੰ ਤਾਂ ਆਪਣੇ ਤੇ ਜਮਾ ਸ਼ੱਕ ਨਹੀਂ ਹੋਣਾਗਾ।
ਹਾਂ, ਉਹ ਮਰਦੇ ਮੰਨ ਲੈਂਦੇ ਹੁਣ।
ਹਾਂ, ਮਰਦੀ ਹੈ ਮਰਨ ਦੇ। ਇਹ ਜਿਹੜੀਆਂ ਕੁੜੀਆਂ ਦੱਸਦੀਆਂ ਉਹਨਾਂ ਤੇ ਹੀ ਸ਼ੱਕ ਹੁੰਦਾ, ਇਹ ਤਾਂ ਕਦੇ ਪੇਕਿਆਂ ਕੋਲੇ ਕੋਈ ਗੱਲ ਨਹੀਂ ਕੀਤੀ ਗੀ।
ਹਾਂ, ਉਹ ਤਾਂ ਐਵੇਂ ਕਹਿੰਦੇ ਸੀ ਵਧੀਆ ਨੇ ਸਹੁਰੇ ਮੇਰੇ।
ਹਾਂ, ਜਦੋਂ ਜਮਾ ਜਦੋਂ ਗੱਗੀ ਜਮਾ ਦੱਸਣ ਜੋਗੀ ਨਾ ਰਹੀ ਨਾ, ਆਪਾਂ ਫੇਰ ਫੋਨ ਕਰਾਂਗੇ।
ਹਾਂ, ਉਹਦੀ ਫੋਨ ਕਰਾਂਗੇ ਆਪਾਂ।
ਹਾਂ, ਹਜੇ ਤਾਂ ਮਾੜਾ ਮੋਟਾ ਹਲਦੀ ਚੱਲਦੀ ਹੈਗੀ, ਆਪਣੇ ਤੇ ਸ਼ੱਕ ਵੀ ਨਹੀਂ ਹੋਣਾਗਾ ਉਹਨਾਂ ਨੂੰ।
ਹਾਂ ਹਾਂ,
ਕਦੇ ਪੇਕਿਆਂ ਕੋਲ ਉਹਨੇ ਗੱਲ ਵੀ ਨਹੀਂ ਕੀਤੀ, ਆਪਾਂ ਨੂੰ ਮਾੜੇ ਕਦੇ ਵੀ ਨਹੀਂ ਕਿਹਾ ਹੈਗਾ,
ਤੇ ਬਸ ਠੀਕ ਆ, ਬਸ।
ਕਿਉਂਕਿ ਆਪਣੀ ਗੱਲ ਹੋਈ, ਉਹਦੀ ਗੱਲ ਨਹੀਂ ਨਾ ਹੋਈ ਪੇਕਿਆਂ ਨਾਲ ਕਿਤੇ।
ਬਸ ਸ਼ਾਮ ਨੂੰ ਫੋਨ ਕਰਾਂਗੇ ਆਪਾਂ।
ਹਜੇ ਜਦੋਂ ਜਮਾ ਬੋਲਣ ਜੋਗੀ ਨਾ ਰਹੀ ਫੇਰ ਕਰਾਂ।
ਹਾਂ ਹਾਂ,
ਕੋਈ ਮੈਨੂੰ ਬਚਾ ਲਓ। ਨਾ ਨਾ, ਡਾਕਟਰ ਨੂੰ ਬੁਲਾ ਲਓ।
ਮਰ ਪਰੇ, ਮਰ ਪਰੇ, ਕੀ ਹੋਇਆ? ਡਾਕਟਰ ਨੂੰ ਬੁਲਾਉਣ ਨੂੰ ਤੈਨੂੰ?
ਜਾ ਜਾ।
ਮਰ ਪਰੇ,
ਮਾਂ ਪਿਓ ਨੂੰ ਤਾਂ ਮਾਂ ਹੀ ਸੱਸ ਮਾਂ ਹੁੰਦੀ ਆ, ਮੈਨੂੰ ਬਚਾ ਲਓ।
ਮਰ ਪਰੇ।
ਵੀ ਮੈਂ ਸਾਡੇ ਬੱਚੇ ਆਪਣੇ ਪੇਕੇ ਛੱਡੇ ਮੈਨੂੰ ਤੁਸੀਂ ਡਾਕਟਰ ਕੋਲ ਲੈ ਜਾਓ।
ਤੈਨੂੰ ਉਦੋਂ ਕਿਹਾ ਸੀ ਆਖੇ ਲੱਗ ਜਾ ਕਰ, ਮਾਰ ਹੁਣ। ਚੱਲ,
ਤੁਸੀਂ ਤਾਂ ਮੇਰੇ ਤੇ ਤਰਸ ਕਰ ਲਓ, ਮੈਂ ਤੁਹਾਡੇ ਪਿੱਛੇ ਘਰ ਛੱਡਿਆ ਸੀ।
ਲੱਗ ਗਈ ਸੀ ਮੇਰੇ ਪਿੱਛੇ।
ਆਂਦੇ ਆ, ਮੈਨੂੰ ਡਾਕਟਰ ਕੋਲ ਲੈ ਜਾਓ। ਦੀ ਗਲਤੀ ਸੀ, ਮੈਂ ਮੇਰੇ ਪੇਕਿਆਂ ਨੂੰ ਨਹੀਂ ਦੱਸਿਆ। ਮੈਂ ਮੇਰੀ ਮਾਂ ਦੇਖਦੀ ਹੋਊਗੀ, ਮੈਂ ਵੀ ਮੇਰੇ ਧੀ ਆਊਗੀ। ਮੈਨੂੰ ਕੀ ਪਤਾ ਵੀ ਮੇਰੀ ਧੀ ਦਾ ਕੀ ਹੋ ਜਾਂਦਾ। ਹਾਏ, ਡਾਕਟਰ ਨੂੰ ਬੁਲਾ ਲਓ। ਕੋਈ ਨੀ ਮੇਰੀ ਗੱਲ ਸੁਣਦਾ। ਮੇਰੀ ਸੱਸ ਵੀ ਮਾਂ ਹੁੰਦੀ ਆ, ਨਹੀਂ ਬਣਦੀ ਸੱਸ ਮਾਂ। ਮੈਂ ਆਪ ਹੀ ਬਾਹਰ ਨੂੰ ਲੱਗ ਜਾਂਦੀ ਹਾਂ, ਕੀ ਪਤਾ ਮੈਂ ਬਾਅਦ ਚ ਜਾਵਾਂ।
ਬਾਹਰ ਕਿੱਧਰ ਮੂੰਹ ਚੱਕਿਆ?
ਮੰਮੀ ਮੈਨੂੰ ਡਾਕਟਰ ਦੇ ਲੈ ਜਾ ਜੀ, ਮੈਨੂੰ ਡਾਕਟਰ ਦੇ ਲੈ ਜਾ।
ਹਾਏ, ਆ ਜਾਂਦੀ ਸੀਗੀ।
ਲੋਕ ਫੋਨ ਕਰਦੇ ਨਾ।
ਜੇ ਉਹਦੇ ਪਹਿਲਾਂ ਹੀ ਕਹਿਣਾ ਮੰਨ ਲੈਂਦੀ, ਕਾਹਨੂੰ ਇੰਨੀ ਔਖੀ ਹੁੰਦੀ।
ਮੰਮੀ ਮੇਰਾ ਏਡਾ ਤਾਂ ਗੁਨਾਹ ਵੀ ਨਹੀਂ ਸੀ।
ਚਿਕਨ ਨਹੀਂ ਬਣਦਾ ਗਾ ਮੈਥੋਂ। ਆਪਾਂ ਮੂੰਹ ਚੁੱਪ, ਮੂੰਹ ਬੰਦ ਕਰ ਲੈ ਹੁਣ।
ਮੰਮੀ
ਜੇ ਪਹਿਲਾਂ ਹੀ ਕਹਿਣੇ ਤੇ ਚੱਲਦੀ ਤੂੰ ਬਣਾ ਲੈਂਦੀ ਚਿਕਨ।
ਮੰਮੀ ਮੰਮੀ ਤੇਰੇ ਵੀ ਦੱਬੀ ਆ।
ਮੇਰੇ ਵੀ ਕਦੀ ਹੈ, ਜੇ ਤੂੰ ਮੁੰਡੇ ਦੇ ਆਖੇ ਲੱਗ ਜਾਂਦੀ, ਕਾਹਨੂੰ ਇੰਨਾ ਵਾਧਾ ਵਾਧਾ। ਉਹ ਤਾਂ ਇੱਕ ਨਹੀਂ ਮੰਨੀ, ਭੁਰਜੀ ਨਹੀਂ ਬਣਾਉਣੀ ਆਉਂਦੀ ਮੈਨੂੰ, ਚਿਕਨ ਨਹੀਂ ਬਣਾਉਣਾ ਆਉਂਦਾ ਹੈਗਾ।
ਮੰਮੀ ਐਡਾ ਤਾਂ ਮੇਰਾ ਗੁਨਾਹ ਵੀ ਨਹੀਂ ਦਿੱਤੀ, ਤੁਸੀਂ ਮੈਨੂੰ ਸਜ਼ਾ ਦੇ ਜਾਂਦੀ।
ਇੱਥੇ ਤੱਕ ਗੱਲ ਪਹੁੰਚਦੀ ਨਹੀਂ ਸੀ ਜੇ ਤੂੰ ਮੁੰਡੇ ਦੇ ਕਹਿਣੇ ਤੇ ਚੱਲਦੀ। ਮਰ ਹੁਣ।
ਹਾਏ ਮੰਮੀ, ਮੇਰੀ ਮਾਂ ਨੂੰ ਸੱਦ ਦੋ। ਮੇਰੇ ਪਿੰਡ ਫੋਨ ਕਰਦਾ ਮੰਮੀ, ਮੈਨੂੰ ਨਾ ਰੱਖਿਓ ਪਰ ਮੈਨੂੰ ਮਾਰੋ ਨਾ, ਮੇਰੀ ਮਾਂ ਨੂੰ ਸੱਦ ਦੋ। ਹਾਏ ਮੰਮੀ, ਮੇਰੀ ਮਾਂ ਨੂੰ ਸੱਦ ਦੋ।
ਕੁੜੀ ਆਪੇ ਕਰਦੀ ਹੈ। ਗੱਗੀ, ਹੁਣ ਤਾਂ ਮੈਂ ਜਿੰਦਾ ਲਾਤਾ, ਨਾ ਤਾਂ ਉਹ ਅੰਦਰ ਜ- ਕੋਈ ਆ ਸਕੇ ਆਪਣੇ। ਤੇ ਆਪ-
ਬਸ ਆਪਾਂ ਉਦੋਂ ਫੋਨ ਕਰਾਂਗੇ ਜਦੋਂ ਜਮਾਂ ਹੋ ਜਾਣਾ।
ਨਾ ਆਪਾਂ ਜਿੰਦਾ ਹੀ ਉਦੋਂ ਖੋਲਾਂਗੇ ਜਦੋਂ ਜਮਾ ਐਨ ਬੋਲਣੋਂ ਹਟ ਗਈ।
ਬਸ ਠੀਕ ਆ, ਬਸ ਉੱਥੇ ਫੋਨ ਵੀ ਉਹਨਾਂ ਨੂੰ ਐਵੇਂ ਉਦੋਂ ਹੀ ਕਰਾਂਗੇ।
ਹਾਂ, ਆਪਾਂ ਨੂੰ ਫੋਨ ਕਰਨ ਦੀ ਲੋੜ ਹੀ ਨਹੀਂ।
ਨਹੀਂ ਫਿਰ ਐਵੇਂ ਤਾਂ ਕਵਾਂਗੇ ਕਿ ਭਈ ਆਮ ਬਿਮਾਰ ਆ ਇਹ।
ਚਲ ਹੁਣ ਇੱਕ ਵਾਰੀ ਮੈਂ ਜਿੰਦਾ ਲਾਈ, ਉਹ ਬਾਹਰ ਤਾਂ ਜਾ ਨਹੀਂ ਸਕਦੀ ਗੀ।
ਨਾ ਖੋਲ੍ਹਿਓ ਹੁਣ, ਗਲੀ ਗੁਆਂਢ ਦਾ ਆ ਜਾਊਗਾ। ਬਸ ਜਦੋਂ ਬੋਲ ਜਦੋਂ ਆਪਾਂ ਜਦੋਂ ਬੋਲਣੋਂ ਹਟ ਕੇ ਜਮਾਂ, ਉਦੋਂ ਆਪਾਂ ਉਹ ਕਰਾਂਗੇ।
ਠੀਕ ਹੈ, ਮੈਂ ਤਾਂ ਬਾਹਰੋਂ ਹੀ ਨਹੀਂ ਖੋਲਦੀ ਗੀ।
ਬਸ ਖੋਲਿਓ ਨਾ ਬਸ।
ਜੇ ਬੋਲਦੀ ਤੋਂ ਆ ਗਈ ਨਾ, ਫਿਰ ਤਾਂ ਆਪਾਂ ਫਸੇ ਫਸਾਈ ਇਹ ਸਾਰਾ ਕੁਝ ਦੱਸ ਦੂਗੀ। ਜਿੰਨਾ ਚਿਰ ਇਹ ਜਮਾ ਬੇਹੋਸ਼ ਨਹੀਂ ਹੁੰਦੀ ਨਾ, ਉਨਾ ਚਿਰ ਆਪਾਂ ਦੱਸਦੇ ਹੀ ਨਹੀਂ ਹੈਗੇ ਗੇ।
ਆਪਾਂ ਆਪ ਹੀ ਬਾਅਦ ਚੋਂ ਦੱਸਾਂਗੇ ਫਿਰ ਆਪਾਂ ਜਮਾਂ ਐਂਡ ਤੇ।
ਹਾਂ, ਕਿਉਂਕਿ ਇਹਨੇ ਫਿਰ ਸਾਰਾ ਕੁਝ ਦੱਸ ਦੇਣਾਗਾ।
ਹਾਂ ਹਾਂ
ਅਜੇ ਉਹਨਾਂ ਚਿਰ ਆਪਾਂ ਨਾ ਫੋਨ ਕਰੀਏ ਨਾ ਦੱਸੀਏ, ਜਦੋਂ ਜਮਾ ਗੱਲ ਹੋਣੋਂ ਹਟ ਗਈ ਨਾ, ਉਦੋਂ ਆਪਾਂ ਦੱਸਾਂਗੇ।
ਹਾਂ, ਠੀਕ ਹੈ, ਠੀਕ।
ਹਾਏ ਮਾਂ, ਬਚਾ ਲਓ ਕੋਈ ਮੈਨੂੰ, ਮੈਨੂੰ ਕੋਈ ਬਚਾ ਲਓ।
ਜਸ਼ਨ, ਜਸ਼ਨ, ਬੇਹੋਸ਼ ਹੋ
ਇਹਦੇ ਪੇਕੇ ਨੂੰ ਫੋਨ ਫੇਰ ਕਰਾਂਗੇ, ਦੇਖ ਮਾੜਾ ਜਿਹਾ ਸਮਾਰ ਕੇ।
ਕਰਦਾ ਨਹੀਂ ਹੈ ਮਾਂ, ਕਰਦੇ ਇਹਦੇ ਭਰਾ ਨੂੰ ਫੋਨ। ਹੁਣ ਤਾਂ ਕੁਛ ਨਹੀਂ ਲੱਗਦਾ ਇਹਦੇ ਚ, ਬੋਲ ਤਾਂ ਸਕਦੀ ਵੀ ਨਹੀਂ। ਜੇ ਇਹਦੇ ਪੇਕੇ ਆ ਗਏ ਫਿਰ ਵੀ ਆਪਣਾ ਕੀ ਕਰ ਦੇਣਗੇ?
ਚੱਲ ਕਰਦੇ ਫੋਨ, ਕਹਿ ਦੇ ਵੀ
ਬੋਲ ਤਾਂ ਨਿਕਲਦਾ ਨਹੀਂ। ਜਸ਼ਨ,
ਜਦੋਂ ਆ ਗਏ ਆਏ ਤਾਂ ਕਹਿ ਦੇ ਅੰਦਰ ਪਈ ਐ।
ਭੈਣ ਕਿੱਥੇ ਆ ਜਸ਼ਨ? ਭੈਣ ਕਿੱਥੇ ਆ ਮੇਰੀ?
ਨਹੀਂ ਨਹੀਂ, ਬੈਠੋ ਵੀਰੇ, ਬੈਠੋ।
ਨਾ ਬੈਠਣ ਦਾ ਨਹੀਂ, ਨਾ ਤਾਂ ਤੁਹਾਡਾ ਫੋਨ ਲੱਗਦਾ, ਨਾ ਫੋਨ ਚੱਕਦਾ, ਨਾ ਉਹਨੇ ਚੱਜ ਨਾਲ ਗੱਲ ਕਰਾਈ ਹੋਈ ਸੀ। ਭੈਣ ਕਿੱਥੇ ਆ ਮੇਰੀ? ਮੇਰੀ ਭੈਣ ਕਿੱਥੇ ਆ ਪਹਿਲਾਂ ਮੇਰੀ ਭੈਣ ਦੱਸੋ ਜਸ਼ਨ ਕਿੱਥੇ ਆ? ਨਾ ਉਹਦੇ ਨਾਲ ਗੱਲ ਨਹੀਂ ਹੋਈ ਕਿੰਨਾ ਚਿਰ ਹੋ ਗਿਆ। ਚੱਲ ਮੈਂ ਅੰਦਰ ਦੇਖਦਾ ਆਪਾਂ ਜਾ ਕੇ ਉਹਨਾਂ ਨੂੰ ਕੀ ਪਤਾ ਕੀ ਕਰਦੀ।
ਬੈਠੋ, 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 ਬੈਠੋ। ਅੰਦਰ ਆ ਮਾਸੀ, ਅੰਦਰ ਆ ਬਾਈ।
ਆ ਜਾਵਾਂ ਜਸ਼ਨ।
ਤੇਰਾ ਤਾਂ ਬੋਲਦਾ ਪੁੱਤ, ਤੇਰਾ ਬੋਲਦਾ ਮੇਰੀ ਧੀ, ਮੈਂ ਤਾਂ ਬਚਨੀਆਂ ਮੈਂ ਤਾਂ ਚੰਗਾ ਕਰਕੇ ਤੇ ਆਖਦੀ ਸੀ ਅਸੀਂ ਸਾਰੀਆਂ ਤੇ ਦਾ ਕਰੀਏ। ਤੇਰਾ ਤਾਂ ਬੋਲਦਾ ਮੇਰੀ ਧੀ, ਤੂੰ ਪੁੱਤ ਕਿਵੇਂ ਦੂਰ ਤੋਂ ਆਈ ਸੀ, ਉਹ ਮੈਂ ਬੋਲ ਕੇ ਬੋਲ ਮੇਰੀ ਧੀ, ਆਹ ਕੀ ਹੋ ਗਿਆ? ਆਹ ਪੁੱਤ ਮੈਨੂੰ ਕੀ ਕਰਤਾ? ਆਹ ਪੁੱਤ ਮੈਂ ਤਾਂ ਫੌਜੀ ਭਾਇਆ ਸੀ। ਹਾਏ ਮੈਂ ਤੇਰੇ ਕੋਲ ਤਾਂ ਬਤਾਉਂਗੀ ਕੀ ਤੇ ਲਾਈ ਅੱਜ ਕੱਲ੍ਹ ਚੁੱਪ ਕਰ ਗਈ।
ਉਹ ਸਾਨੂੰ ਸ਼ਰਮ ਨਹੀਂ ਆਉਂਦੀ? ਸਾਰੇ ਟੱਬਰ ਨੂੰ ਇੱਥੇ ਬੈਠਿਆ ਹੋਇਆ, ਉਹਦਾ ਹਾਲ ਕੀ ਹੋਇਆ ਮਾੜਾ ਜਿਹਾ ਪਤਾ ਤਾਂ ਲੈ ਲਓ ਉਹਦਾ ਕੀ ਹੋ ਰਿਹਾ। ਉਹ ਕੀ ਦਵਾਈ ਲੈ ਕੇ ਪਈ ਆ ਉਹ?
ਕੀ ਹੋ ਗਿਆ ਦਵਾਈ?
ਸਾਹ ਤਾਂ ਲੈਂਦੀ ਨੀ, ਬੁਰਾ ਹਾਲ ਉਹਦਾ ਹੋਇਆ ਤਾਂ ਤੁਸੀਂ ਉੱਤੇ ਸਾਰਾ ਟੱਬਰ ਇੱਥੇ ਪਏ ਹੈ।
ਹੁਣ ਤਾਂ
ਇਹੋ ਜਿਹਾ ਕੀ ਕੀਤਾ ਉਹਨੇ ਤੁਹਾਨੂੰ? ਤੁਹਾਨੂੰ ਮਾੜੀ ਮੋਟੀ ਸੰਗ ਸ਼ਰਮ ਹੈ? ਇੱਥੇ ਪਏ ਆ ਉਹਦੇ ਨਾਲ ਕੋਈ ਪਤਾ ਤਾਂ ਲੈ ਲਓ ਵੀ ਕੀ ਹੋਇਆ ਕੁੜੀ ਨੂੰ, ਕੋਈ ਡਾਕਟਰ ਨਾਲ ਬਿਠਾਇਓ, ਬੋਲਦੇ ਨਹੀਂ ਕਰਦੇ ਨਹੀਂ ਉਹ ਇੱਥੇ।
ਇੱਥੇ ਤਾਂ ਚੰਗੀ ਭਲੀ ਪਈ ਹੈ ਬਹੁਤ ਹੀ।
ਮਾੜੀ ਮੋਟੀ ਸ਼ਰਮ ਕਰ ਲਿਆ ਕਰੋ। ਪੰਦਰਾਂ ਦਿਨ ਹੋ ਗਏ ਨਾ ਲੱਗਦੇ ਨੂੰ ਤੁਸੀਂ ਫੋਨ ਚੱਕਿਆ, ਨਾ ਕੁੜੀ ਨਾਲ ਗੱਲ ਕਰਾਈ ਆ। ਆ ਉੱਥੇ ਕਿੱਥੇ ਗਏ ਆ?
ਉੱਤੇ ਤੋਂ ਬਹਿ ਕੇ ਗੱਲਾਂ ਕਰਦੇ ਆ।
ਉਹਦਾ ਹਾਲ ਤਾਂ ਦੇਖ ਲੈ ਮਾਤਾ, ਤੈਨੂੰ ਤੁਹਾਨੂੰ ਸ਼ਰਮ ਨਹੀਂ ਆਉਂਦੀ ਇੱਥੇ ਬੈਠਣ ਨੂੰ ਕਹੀ ਜਾਂਦੇ ਆ? ਉਹ ਬੋਲਦੀ ਨਹੀਂ, ਚਾਲਦੀ ਨਹੀਂ ਉਹ, ਕੀ ਬਹਿ ਜਾ ਬੈਠ, ਕੀ ਬਹਿ ਕੇ ਗੱਲ ਸੁਣਾ ਤੁਹਾਡੀ?
ਗੱਲ ਤਾਂ ਸੁਣ ਲੈ। ਗੱਲਾਂ ਕਰਦੇ ਆ, ਬੈਠੋ, ਚਾਹ ਪਾਣੀ ਪੀਂਦੇ ਆ।
ਕੀ ਕੀ ਗੱਲ ਸੁਣਾ ਤੁਹਾਡੀ?
ਆਹ ਭੈਣ ਜੀ ਬਹਿ
ਉਹਦਾ ਹਾਲ ਤਾਂ ਦੇਖ ਲਓ ਮਾੜਾ ਮੋਟਾ।
ਉਹ ਪਈ ਆ, ਉਹਨੂੰ ਸੁੱਤ ਦੀ ਦਵਾਈ ਲੈ ਕੇ ਪਈ ਆ।
ਹਾਲ ਨੂੰ ਉਹਨੂੰ ਹੋਵੇ।
ਦਵਾਈ ਲੈ ਕੇ ਪਈ ਆ ਨਾਲੇ ਹੋਰ।
ਅਸੀਂ ਕਿਵੇਂ ਬੈਠੇ ਜੇ ਸਾਡੀ ਕੁੜੀ ਨਹੀਂ ਦੀ ਇੱਥੇ ਬੈਠੀ।
ਆਉਣੇ ਦਵਾਈ ਲੈਤੀ ਆ ਮਾਤਾ,
ਉਹ ਤੋਂ ਮਾੜਾ ਕੀ ਹੋਇਆ ਐਂ ਤਾਂ ਦੱਸ ਦੋ।
ਉਹ ਦਵਾਈ ਲੈ ਕੇ ਪਈ ਹੈ ਪੁੱਤ ਜੀ, ਪੁੱਤ।
ਉਹ ਤੋਂ ਮਾੜਾ ਕੀ ਹੋਇਆ? ਤੁਸੀਂ ਉਹਦਾ ਜਮੀ ਨਹੀਂ ਉਹ ਕਰਦੇ।
ਕੁਛ ਨੀ ਮਾੜਾ ਹੋਇਆ, ਜਦੋਂ ਕਹਿੰਦੇ ਆ ਵੀਰੇ।
ਕੋਈ ਮਾੜਾ ਕੀਤਾ ਉਹਨੇ? ਕੁਛ ਕਰਤਾ?
ਅਸੀਂ ਕਦੋਂ ਕਹਿੰਦੇ
ਜੇ ਕੁਛ ਉਹਨੇ ਮਾੜਾ ਕੀਤਾ, ਤੁਸੀਂ ਸਾਨੂੰ ਦੱਸ ਨਹੀਂ ਸਕਦੇ ਸੀ ਵੀ ਭਾਈ ਤੁਹਾਡੀ ਕੁੜੀ ਚ ਆਹ ਕਮੀ ਆ? ਸਾਨੂੰ ਫੋਨ ਕਰਕੇ ਦੱਸੋ। ਇਹ ਇਹੋ ਜਿਹੇ ਹਾਲਾਤ ਕੌਣ ਕਰਦਾ ਹੁੰਦਾ ਨੂੰਹਾਂ ਨਾਲ?
ਲਾਈਨ ਚ ਕੋਈ ਕਮੀ ਰਹੇਗੀ।
ਅਸੀਂ ਤਾਂ ਲੈਣ ਦੇਣ ਦਾ ਤੁਹਾਨੂੰ ਕਿਹਾ ਹੀ ਨਹੀਂ, ਗੱਲ ਹੀ ਨਹੀਂ ਖੋਲੀ ਵੀ ਅਸੀਂ ਕੁਛ ਲੈਣਾ ਕਿ ਦੇਣ ਲੈਣਾ ਦੇਣ ਦਾ ਕੋਈ ਕੀਤੀ ਹੈ ਸਾਡੇ ਨਾਲ ਗੱਲ?
ਫਿਰ ਫਿਰ ਗੱਲ ਕੀ ਸੀ?
ਇਸ ਤਾਂ ਕੱਲੀ ਸਿਆਣੀ ਕਹੀਏ ਕੋਈ ਗੱਲ ਨਹੀਂ।
ਨਾ। ਫਿਰ ਕੁੜੀ ਦਾ ਬੁਰਾ ਹਾਲ ਹੋ ਰਿਹਾ, ਤੁਹਾਨੂੰ ਲਿਆਉਣ ਦਾ ਹੱਕ ਨਹੀਂ ਬਣਦਾ ਹਸਪਤਾਲ 'ਚ?
ਇਹ ਦਵਾਈ ਨਸ਼ੇ ਵਾਲੀ ਹੋਊਗੀ।
ਸਾਨੂੰ ਫੋਨ ਮਾਰਨ ਦਾ ਹੱਕ ਨਹੀਂ ਬਣਦਾ ਵੀ ਭਾਈ ਇਹ ਬਿਮਾਰ ਆ, ਠਮਾਰ ਆ ਜਾਂ ਕਿਵੇਂ ਆ ਕੁਛ?
ਐਂ ਕਹਿ ਕੇ ਗਈ ਹੈ, ਕਹਿੰਦੀ ਮੈਨੂੰ ਉਠਾਏ ਨਾ, ਕਹਿੰਦੀ ਮੈਂ ਰੈਸਟ।
ਫਿਰ ਅਸੀਂ ਦੇਖ ਕੇ ਆਏ ਹਾਂ ਉਦੋਂ ਫਿਰ।
ਕਹਿ ਕੇ ਗਈ ਹੈ।
ਉਹ ਬੋਲਦੀ ਨਹੀਂ, ਚਾਲਦੀ ਨਹੀਂ ਉਹ।
ਹਾਂ, ਦਵਾਈ ਉਹ ਤਾਂ ਨਾਲ ਹੀ ਦੋ ਚਾਰ ਰਹਿ ਗਏ।
ਉਹ ਵੀਰੇ ਦਵਾਈ 'ਚ ਨਾ ਨਸ਼ਾ ਹੋਊਗਾ।
ਦਵਾਈ ਚ ਨਸ਼ਾ ਹੋਰ।
ਕਰਮ ਮਾੜੇ, ਜਦੋਂ ਮੇਰੀ ਧੀ ਬੋਲਣੋਂ ਹਟ ਗਈ, ਮੈਂ ਉਦੋਂ ਪਹੁੰਚੀ, ਮੇਰੀ ਕੋਈ ਜਿਗਰੀ ਗੱਲ ਵੀ ਨਾ ਹੋਈ, ਨਾ ਮੈਨੂੰ ਦੁੱਖ ਦੱਸੇ। ਜਦੋਂ ਅਸੀਂ ਫੋਨ ਕਰਦੇ, ਹਾਂ ਮੈਂ ਤਾਂ ਠੀਕ ਹੈ, ਵਧੀਆ ਪਰਿਵਾਰ ਆ, ਹਾਂ ਮੈਂ ਤਾਂ ਠੀਕ ਹੈ, ਤੇ ਆਪਦੇ ਦੁੱਖ ਆਪ ਲੈ ਗਈ ਨਾਲ ਹੀ, ਨਾਲ ਸਾਨੂੰ ਸਾਰੀ ਉਮਰ ਦੇ ਦੁੱਖ ਲਾ ਗਈ, ਸਾਨੂੰ ਕਿੱਥੋਂ ਜਾਊਗੀ? ਕੋਈ ਹੱਲ ਹੋ ਜਾਂਦਾ। ਹੁਣ ਕੀ ਕਰੀਏ, ਹੁਣ ਸਾਰੀ ਉਮਰ ਹੀ ਰੋਵਾਂਗੇ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸਾਡਾ ਅੱਜ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਹਨਾ ਵੀ ਮਤਲਬ ਜੇ ਕਿਸੇ ਦੇ ਘਰੇ ਕੋਈ ਕਲੇਸ਼ ਆ ਨਾ, ਮਤਲਬ ਨਹੀਂ ਬਣਦੀ ਹਨਾ, ਉਹਨੂੰ ਆਪਸ ਦੇ ਵਿੱਚ ਹੀ ਉਹ ਕਰ ਲਓ ਹਨਾ, ਜਾਂ ਪੰਚਾਇਤ ਦੇ ਵਿੱਚ ਉਹ ਕਰ ਲਓ ਹਨਾ, ਹੋਰ ਸੌ ਰਸਤੇ ਆ। ਪਰ ਐ ਕਿਸੇ ਦੀ ਧੀ ਦੀ ਜ਼ਿੰਦਗੀ ਲੈਣਾ ਇਹ ਬਹੁਤ ਗਲਤ ਗੱਲ ਆ ਹਨਾ। ਹੋਰ ਵੀ ਬਥੇਰੇ ਰਸਤੇ ਆ। ਬਸ ਇਹੀ ਸਾਡਾ ਵੀਡੀਓ ਬਣਾਉਣ ਦਾ ਮਕਸਦ ਸੀ। ਸਤਿ ਸ੍ਰੀ ਅਕਾਲ ਜੀ।
ਜੇ ਆਪਾਂ ਕਿਸੇ ਨੂੰ ਜ਼ਿੰਦਗੀ ਨਹੀਂ ਦੇ ਸਕਦੇ ਤਾਂ ਆਪਾਂ ਨੂੰ ਕਿਸੇ ਦੀ ਜ਼ਿੰਦਗੀ ਲੈਣ ਦਾ ਹੱਕ ਨਹੀਂ ਬਣਦਾ।
ਹਾਂ,
ਤੇ ਪਰ ਇੱਕ ਚੀਜ਼ ਹੋਰ ਹੈ ਵੀ ਜਿਵੇਂ ਹੁਣ ਨੇਹਾ ਵਰਗੀਆਂ ਭੈਣਾਂ ਆਪਦੀ ਜ਼ਿੰਦਗੀ ਦੇ ਵਿੱਚ ਤੜਫ ਤੜਫ ਕੇ ਪੰਜ ਛੇ ਮਹੀਨਿਆਂ ਦੇ ਵਿੱਚ ਆਪਦੀ ਜਾਨ ਦੇ ਰਹੀਆਂ ਨੇ। ਵਿਆਹ ਦੇ ਹਜੇ ਉਹਦੇ ਚਾਅ ਵੀ ਨਹੀਂ ਪੂਰੇ ਹੋਏ ਸੀਗੇ ਜਦੋਂ ਉਹ ਕੁੜੀ ਦੀ ਜਾਨ ਦੇ ਗਈ। ਪਰ ਇਹੋ ਜਿਹੀਆਂ ਘਟਨਾਵਾਂ ਆਪਾਂ ਨੇਹਾ ਤੋਂ ਬਿਨਾਂ ਹੋਰ ਵੀ ਬਹੁਤ ਦੇਖੀਆਂ ਤੇ ਸੁਣੀਆਂ ਨੇ। ਇਹ ਚੀਜ਼ਾਂ ਕੋਈ ਸ਼ੋਭਾ ਨਹੀਂ ਦਿੰਦੀਆਂ ਪਰਿਵਾਰਾਂ ਦੇ ਵਿੱਚ, ਕਿਉਂਕਿ ਸਾਰੀ ਧੀਆਂ ਭੈਣਾਂ ਵਾਲੇ ਹੁੰਦੇ ਨੇ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਜੇ ਨਹੀਂ ਬਣਦੀ ਤਾਂ ਆਪਸ ਵਿੱਚ ਨਿਬੇੜਾ ਕਰ ਲੈਣਾ ਚਾਹੀਦਾ, ਪਰ ਕਿਸੇ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ ਚਾਹੀਦੀ ਕਿ ਉਹਦੇ ਮਾਂ ਪਿਓ ਆਪਦੀ ਧੀ ਨੂੰ ਦੇਖਣ ਲਈ ਸਦਾ ਤਰਸਣ ਕਿ ਸਾਡੇ ਤੋਂ ਕੀ ਗਲਤੀ ਹੋ ਗਈ, ਅਸੀਂ ਇਹੋ ਜਿਹੇ ਪਰਿਵਾਰ 'ਚ ਕੁੜੀ ਕਿਉਂ ਦਿੱਤੀ ਜਿੱਥੇ ਸਾਡੀ ਧੀ ਨੇ ਆਪਦੀ ਜਾਨ ਗਵਾ ਲਈ।
ਹਮ। ਕਿਉਂ ਜਿਹਦੇ ਘਰੋਂ ਕੋਈ ਜਾਂਦਾ ਬੱਚਾ ਹਨਾ, ਉਹਨੂੰ ਹੀ ਪਤਾ ਲੱਗਦਾ, ਉਹ ਸਾਰੀ ਉਮਰ ਵਾਸਤੇ ਸਾਰਾ ਪਰਿਵਾਰ ਹੀ ਉਹਨਾਂ ਦਾ ਮਰ ਜਾਂਦਾ ਜਦੋਂ ਧੀ ਪੁੱਤ ਨੂੰ ਆਪਦਾ ਪੁੱਤਾਂ ਵਾਂਗੂ ਪਾਲ ਕੇ ਹਨਾ, ਜਦੋਂ ਇਹ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ। ਇਹੀ ਸਾਡਾ ਅੱਜ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ।
ਬਾਕੀ ਆਪਾਂ ਤਾਂ ਵੀਡੀਓ ਦੇ ਵਿੱਚ ਇੱਕ ਦਿਖਾਇਆ ਹੈ ਵੀ ਨੇਹਾ ਦੀਦੀ ਨਾਲ ਕਿਵੇਂ ਮਤਲਬ ਉਹਨੇ ਬਰਦਾਸ਼ਤ ਕੀਤਾ ਸਾਰਾ ਕੁਝ। ਆਪਾਂ ਤਾਂ ਉਹਦੇ ਦਰਦ ਨੂੰ ਕੁਝ ਵੀ ਮਹਿ- ਮਤਲਬ ਦਿਖਾ ਨਹੀਂ ਸਕੇ ਉਹਦੇ ਬਰਾਬਰ, ਪਰ ਜੋ ਉਹਦੇ ਤੇ ਬੀਤੀ ਹੈ ਉਹ ਜਾਂ ਤਾਂ ਪਰਮਾਤਮਾ ਸਮਝ ਸਕਦਾ ਹੈ ਜਾਂ ਫਿਰ ਉਹ ਕੁੜੀ ਸਮਝ ਸਕਦੀ ਹੈ ਜਿਹਨੇ ਇੰਨਾ ਤੜਫ ਤੜਫ ਕੇ ਆਪਦੀ ਜਾਨ ਦਿੱਤੀ ਹੋ। ਆਪਾਂ ਤਾਂ ਸਿਰਫ ਇੱਕ ਇਹ ਮੈਸੇਜ ਦੇਣ ਲਈ ਵੀਡੀਓ ਬਣਾਈ ਹੈ ਵੀ ਇਹੋ ਜਿਹੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਲੋਕਾਂ ਨੂੰ ਸੁਧਰਨਾ ਚਾਹੀਦਾ ਹੈ ਵੀ ਅਸੀਂ ਧੀ ਪੁੱਤ ਨੂੰ ਛੱਡ ਸਕਦੇ ਹਾਂ, ਪਰ ਉਹਦੀ ਜਾਨ ਲੈਣ ਲੈਣਾ ਬਹੁਤ ਪਾਪ ਦਾ ਕੰਮ।
ਹੂੰ। ਹਾਂ, ਜਾਨ ਲੈਣ ਦਾ ਹੱਕ ਕਿਸੇ ਨੂੰ ਨਹੀਂ ਹੈਗਾ।
ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ, ਸਾਰੇ ਧਰਮ ਇੱਕੋ ਜਿਹੇ ਹੁੰਦੇ ਨੇ, ਕਿਸੇ ਦਾ ਧਰਮ ਵੀ ਨਹੀਂ ਤੋੜਨਾ ਚਾਹੀਦਾ।
ਹੂੰ।